ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਦੀ ਜੂਹ ਦੇ ਵਿੱਚ ਉੱਨੀ ਸੌ ਤਰਾਨਵੇਂ ਤੋਂ ਬਾਅਦ ਪਹਿਲੀ ਵਾਰੀ ਆਇਆ ਹਾਂ ਤੇ ਮੈਂ ਇਸ ਤਰ੍ਹਾਂ ਤੁਹਾਡੇ ਰੂਬਰੂ ਪਹਿਲੀ ਵਾਰੀ ਹੋ ਰਿਹਾ। ਤੁਹਾਡੇ ਖੇਤਾਂ, ਮੋਟਰਾਂ ਤੇ ਘਰਾਂ ਦੀਆਂ ਬਹੁਤ ਰੋਟੀਆਂ ਖਾਧੀਆਂ ਨੇ, ਮੀਆਂਵਿੰਡ 'ਚ ਬਹੁਤ ਵਾਰੀ ਆਇਆ, ਪਰ ਚਿੱਟੇ ਦਿਨ ਆਉਣ ਦਾ ਸੁਭਾਗ ਪਹਿਲੀ ਵਾਰੀ ਪ੍ਰਾਪਤ ਹੋਇਆ। ਤੇ ਮੈਂ ਇਹ ਸਮਝਦਾ ਕਿ ਕਿਸਾਨ ਯੂਨੀਅਨ ਜਿਹੜੀ ਆ ਸਾਡੀ, ਉਹਨਾਂ ਨੇ ਇਸ ਯੋਧੇ ਦੇ ਘਰ ਦਾ ਨੋਟਿਸ ਲੈ ਕੇ ਜਿਹੜਾ ਸਾਥ ਦਿੱਤਾ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਵਧਾਈ ਦਿੰਦਾ ਕਿ ਉਹ ਸਾਡੇ ਨਾਲ ਨੇ। ਉਹ ਇੱਕ ਵੱਡੀ ਧਿਰ ਨੇ ਕਿਸਾਨਾਂ ਦੀ ਤੇ ਉਹਨਾਂ ਦਾ ਪਹਿਰਾ ਆਪਣੇ ਨਾਲ ਆ। ਤਾਂ ਇਹ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਜਿਹੜਾ ਸਾਜਿਆ ਖਾਲਸਾ ਪੰਥ, ਖਾਲਸਾ ਪੰਥ ਪ੍ਰਗਟ ਹੋਇਆ ਆ। ਖਾਲਸਾ ਪੰਥ ਦਾ ਜਨਮ ਨਹੀਂ ਹੋਇਆ, ਇਸ ਕਰਕੇ ਉਹਨੇ ਕਦੀ ਮਰਨਾ ਨਹੀਂ ਹੈ। ਸੋ ਆਪਾਂ ਇਸ ਮੁੱਦੇ ਦੇ ਉੱਤੇ ਆਈਏ ਕਿ ਮੈਨੂੰ ਬਹੁਤ ਵੱਡੀ ਖੁਸ਼ੀ ਹੈ ਇਸ ਗੱਲ ਦੀ, ਜਿਹਦੇ ਲਈ ਮੈਂ ਇੱਕ ਵਾਹਿਗੁਰੂ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਵੱਲੋਂ ਸਾਨੂੰ ਜਿਹੜੀ ਬੁਲੰਦ ਹੌਸਲੇ, ਫਤਿਹ, ਜਕਾਰੇ ਉਹਨਾਂ ਨੇ ਬਖਸ਼ਿਸ਼ ਕੀਤੇ ਨੇ, ਉਹ ਜਕਾਰਾ ਲਾ ਕੇ ਮੈਂ ਤੁਹਾਨੂੰ ਇਹ ਗੱਲ ਦੱਸਾਂਗਾ ਕਿ ਮੈਨੂੰ ਇੱਥੇ ਆਉਣ ਦਾ ਕਿਸੇ ਵਿਆਹ ਜਿੰਨਾ ਚਾਅ ਆ। ਇਹਦੀ ਮੈਂ ਵਿਆਖਿਆ ਇਸ ਜਕਾਰੇ ਤੋਂ ਬਾਅਦ ਕਰਾਂਗਾ। ਸ਼ਾਇਦ ਤੁਹਾਡੇ ਮਨਾਂ 'ਚ ਕੁਝ ਹੋਰ ਚੱਲ ਰਿਹਾ ਹੋਏ। ਜਕਾਰੇ ਦੇ ਜਿਹੜਾ ਜਿਹੜੀ ਗੂੰਜ ਆ, ਉਹ ਘੱਟੋ ਘੱਟ ਉਹਨਾਂ ਦੇ ਕੰਨਾਂ 'ਚ ਪੈਣੀ ਚਾਹੀਦੀ ਆ। ਇਹ ਕਦੀ ਨਹੀਂ ਸੋਚਣਾ ਕਿ ਤੁਸੀਂ ਘੱਟ ਹੋ। ਖਾਲਸੇ ਦੇ ਇੱਕ ਖਾਲਸਾ ਜਿੱਥੇ ਖੜਦਾ ਆ ਤੇ ਜਦੋਂ ਉਹਨੂੰ ਪੁੱਛਿਆ ਜਾਂਦਾ ਕਿ ਤੁਸੀਂ ਕਿੰਨੇ ਹੋ, ਤੇ ਉਹ ਕਹਿੰਦਾ ਮੈਂ ਸਵਾ ਲੱਖ ਹਾਂ। ਸੋ ਤੁਸੀਂ ਤਾਂ ਕਈ ਲੱਖ ਹੋ। ਸੋ ਇਸ ਕਰਕੇ ਗਿਣਤੀਆਂ ਮਿਣਤੀਆਂ ਹਕੂਮਤਾਂ ਕਰਦੀਆਂ ਨੇ, ਖਾਲਸੇ ਨੇ ਕਦੀ ਗਿਣਤੀ ਮਿਣਤੀ ਨਹੀਂ ਕੀਤੀ। ਸ਼ੇਰ ਕਦੀ ਵੀ ਝੁੰਡ 'ਚ ਨਹੀਂ ਆਉਂਦੇ, ਇਹ ਹਕੀਕਤ ਆ ਬਿਲਕੁਲ। ਤੇ ਤੁਸੀਂ ਸ਼ੇਰਾਂ ਦੀ ਕੌਮ, ਪ੍ਰਮਾਤਮਾ ਸੱਚੇ ਪਾਤਸ਼ਾਹ ਨੇ, ਅਕਾਲ ਪੁਰਖ ਨੇ ਬਖਸ਼ਿਸ਼ ਕਰਕੇ ਤੁਹਾਨੂੰ ਸਿੰਘ ਤੇ ਕੌਰ ਦਾ ਨਾਂ ਦਿੱਤਾ ਆ। ਸੋ ਜਕਾਰਾ ਜਿਹੜਾ ਆ ਉਹ ਗੱਜ ਕੇ ਬੋਲਣਾ, ਬੋਲੇ ਸੋ ਨਿਹਾਲ। ਹੁਣ ਮੈਂ ਤੁਹਾਨੂੰ ਇਹ ਦੱਸਦਾ ਕਿ ਇਸ ਜਗ੍ਹਾ ਤੇ ਆਉਣ ਦਾ ਜਿਹੜਾ ਚਾਅ ਆ ਮੇਰਾ, ਮੈਂ ਉਹਦੀ ਵਿਆਖਿਆ ਕਰੂੰਗਾ। ਭਾਈ ਸਰਬਜੀਤ ਸਿੰਘ ਸਾਡੇ ਲਾਡਲੇ ਵੀਰ ਨੇ, ਸਾਡੇ ਮਿੱਤਰ ਨੇ, ਇਹ ਗੱਲ ਆਪਾਂ ਓਪਨ ਕਹਿਣ ਡਏ ਆ, ਕੋਈ ਡਰ ਨਹੀਂ ਕਿਸੇ ਗੱਲ ਦਾ, ਕਿਉਂਕਿ ਕੋਈ ਡਾਕਾ ਨਹੀਂ।
ਕੋਈ ਗਲਤ ਨਹੀਂ, ਕੋਈ ਕੁਝ ਨਹੀਂ। ਜਦੋਂ ਹਕੂਮਤਾਂ ਸਹੀ ਮਾਇਨਿਆਂ ਦੇ ਵਿੱਚ ਕੰਮ ਨਹੀਂ ਕਰਦੀਆਂ ਤੇ ਖਾਲਸਾ ਉਹਨਾਂ ਕੰਮਾਂ ਨੂੰ ਆਪਣੇ ਤਰੀਕੇ ਨਾਲ, ਆਪਣੀਆਂ ਰਵਾਇਤਾਂ ਨਾਲ ਅੰਜਾਮ ਦਿੰਦਾ ਤੇ ਉਹ ਦਿੱਤਾ ਗਿਆ। ਸੋ ਅਗਲੀ ਗੱਲ ਜਿਹੜੀ ਇਹ ਆ ਕਿ ਤੁਹਾਡੀ ਹੋਂਦ ਹੀ ਉਦੋਂ ਪ੍ਰਗਟ ਹੁੰਦੀ ਆ ਜਦੋਂ ਤੁਹਾਡੇ ਘਰਾਂ ਤੇ ਇਹੋ ਜਿਹੇ ਨੋਟਿਸ ਲੱਗਦੇ ਨੇ। ਤੁਹਾਡੀ ਹੋਂਦ ਜਿਹੜੀ ਆ, ਜਿਹਨੂੰ ਕਹਿੰਦੇ ਖਤਰਾ ਆ, ਤੁਹਾਡੀ ਹੋਂਦ ਦੂਣੀ ਹੋ ਰਹੀ ਆ। ਇਹ ਉਸ ਸਮੇਂ ਦੇ ਵਿੱਚ ਝਾਤੀ ਮਾਰ ਕੇ ਦੇਖੀਏ ਜਦੋਂ ਭਗਤ ਨਿਰੰਜਨੀਏ ਨੇ ਮੱਸੇ ਚੌਧਰੀ ਦਾ ਬਦਲਾ ਲੈਣ ਵਾਸਤੇ ਮੀਰਾਂ ਕੋਟ ਨੂੰ ਘੇਰਾ ਪਵਾਇਆ ਕਿ ਸਿੰਘਾਂ ਦੇ ਘਰ-ਬਾਰ ਉਜਾੜ ਦਿੱਤੇ ਜਾਣ, ਉਹਨਾਂ ਦਾ ਸਾਰਾ ਕੁਝ ਖੋਹ ਲਿਆ ਜਾਏ, ਮਾਰ ਦਿੱਤੇ ਜਾਣ। ਸੱਤ ਸਾਲ ਦਾ ਉਹਨਾਂ ਦਾ ਪੁੱਤਰ ਰਾਏ ਸਿੰਘ, ਜਿਹਦੇ ਪੁੱਤਰ ਰਤਨ ਸਿੰਘ ਭੰਗੂ, ਜਿਹੜੇ ਸਾਡੀ ਕੌਮ ਦੇ ਮਹਾਨ ਲਿਖਾਰੀ ਨੇ, ਉਹਨਾਂ ਦੇ ਘਰ-ਬਾਰ ਨੂੰ ਖਤਮ ਕਰਨ ਲਈ ਭਗਤ ਨਿਰੰਜਨੀਏ ਨੇ ਹਕੂਮਤ ਨਾਲ ਗੰਢ ਤੁੱਪ ਕੀਤੀ। ਟੋਡੀ ਸੀ, ਟੌਟ ਸੀਗੇ। ਅੱਜ ਵੀ ਉਹਨਾਂ ਦੀਆਂ ਔਲਾਦਾਂ ਇੱਥੇ ਜਿਉਂਦੀਆਂ ਨੇ, ਜਿਹੜੀਆਂ ਸਾਡੇ ਘਰਾਂ ਦੇ ਉੱਤੇ ਨੋਟਿਸ ਲਵਾਉਂਦੀਆਂ ਨੇ ਤੇ ਹੱਸਦੀਆਂ ਨੇ। ਪਰ ਜਦੋਂ ਆਵਾਜ਼ ਮਾਰੀ ਕਲਗੀਧਰ ਪਾਤਸ਼ਾਹ ਨੇ ਸਿਰਾਂ ਦੀ, ਤਾਂ ਪੰਜ ਸਿੰਘਾਂ ਨੇ ਸੀਸ ਭੇਟ ਕੀਤੇ। ਅੱਜ ਤਾਂ ਜਦੋਂ ਤੁਹਾਨੂੰ ਕਿਤੇ ਖਾਲਸੇ ਨੂੰ ਗੁਰੂ ਸਾਹਿਬ ਦਾ ਨਾਂ ਲੈ ਕੇ ਆਵਾਜ਼ ਮਾਰੀ ਜਾਂਦੀ ਹੈ ਤਾਂ ਤੁਸੀਂ ਸੈਂਕੜਿਆਂ 'ਚ ਤੁਰਦੇ ਹੋ। ਵਾਧਾ ਹੋਇਆ ਖਾਲਸੇ ਦਾ, ਪੰਥ ਨੂੰ ਕੋਈ ਡਰ ਨਹੀਂ ਹੈ, ਪੰਥ ਚੜ੍ਹਦੀ ਕਲਾ 'ਚ। ਸੋ ਮੈਂ ਤੁਹਾਡੇ ਵਿੱਚ ਇਹ ਗੱਲ ਦਾ ਪ੍ਰਣ ਕਰਦਾ ਕਿ ਇਸ ਘਰ ਨੂੰ ਤੇ ਇਸ ਪਰਿਵਾਰ ਨੂੰ ਵਾਹਿਗੁਰੂ ਦੀ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਕੁਝ ਵੀ ਨਹੀਂ ਹੋਊਗਾ, ਕਿਉਂਕਿ ਅਸੀਂ ਇਕੱਠੇ ਆ, ਅਸੀਂ ਸਾਰੇ ਆ, ਨੀਲੀਆਂ ਪੀਲੀਆਂ ਝੰਡੀਆਂ ਵਾਲੇ ਇਕੱਠੇ ਹੋਏ ਆ। ਜਦੋਂ ਅਸੀਂ ਇਕੱਲੇ ਹੁੰਨੇ ਆ ਤਾਂ ਹਕੂਮਤ ਸਾਨੂੰ ਢਾਹ ਲੈਂਦੀ ਆ, ਜਦੋਂ ਅਸੀਂ ਇਕੱਠੇ ਹੁੰਨੇ ਆ ਤਾਂ ਹਕੂਮਤ ਸਾਡਾ ਕੁਝ ਨਹੀਂ ਵਿਗਾੜ ਸਕਦੀ। ਅਗਲੀ ਗੱਲ ਜਿਹੜੀ ਇਸ ਨੋਟਿਸ ਦੀ ਆ, ਉਹਦੀ ਵਿਆਖਿਆ ਇਹ ਆ ਕਿ ਇਹ ਨੋਟਿਸ ਹੈ ਕਿ ਤੁਸੀਂ ਇਸ ਜ਼ਮੀਨ ਨੂੰ ਵੇਚ ਨਹੀਂ ਸਕਦੇ। ਤੁਸੀਂ ਇਸ ਜਿਹੜੇ ਤੁਹਾਡੇ ਕੋਈ ਬੈਂਕ ਖਾਤੇ ਨੇ, ਤੁਹਾਡੀ ਕੋਈ ਪ੍ਰਾਪਰਟੀ ਆ ਜਿਹੜੀ ਉਹਨਾਂ ਦੇ ਨਾਲ ਸੰਬੰਧਿਤ ਆ ਭਾਈ ਸਰਬਜੀਤ ਸਿੰਘ ਦੇ ਨਾਲ, ਉਹਨੂੰ ਵੇਚ ਨਹੀਂ ਸਕਦੇ। ਅਜੇ ਇਹ ਕੁਰਕੀ ਦੇ ਆਰਡਰ ਨਹੀਂ ਹੈ, ਇਹ ਫਰੀਜ਼ ਦੇ ਆਰਡਰ ਨੇ ਕਿ ਪ੍ਰਾਪਰਟੀ ਫਰੀਜ਼ ਕਰ ਦਿੱਤੀ ਜਾਏ। ਸੋ ਮੈਂ ਜਦੋਂ ਮੈਨੂੰ ਪਤਾ ਲੱਗਾ ਕਿ ਕਿਸਾਨ ਯੂਨੀਅਨ ਵਾਲੇ ਉੱਥੇ ਪਹੁੰਚ ਰਹੇ ਨੇ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਹੁਣ ਅਸੀਂ ਤਗੜੇ ਆ, ਵਾਹਿਗੁਰੂ ਦੀ ਰਹਿਮਤ ਦੇ ਨਾਲ ਸਾਡਾ ਇਹ ਕੁਝ ਨਹੀਂ ਕਰ ਸਕਦੇ। ਸੋ ਇਹ ਜਿਹੜੀ ਗੱਲ ਇਕੱਲੇ ਨੋਟਸ ਦੀ ਆ, ਤੁਸੀਂ ਤਾਂ ਇੱਥੇ ਮੇਰੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ ਉਹ ਦੌਰ ਵੇਖਿਆ ਮਾਝੇ ਦੇ ਵਿੱਚ, ਕਿਵੇਂ ਸਾਡੇ ਘਰਾਂ ਨੂੰ ਸਾੜਿਆ ਗਿਆ, ਕਿਵੇਂ ਸਾਡੀਆਂ ਬੱਚੀਆਂ ਨਾਲ ਰੇਪ ਕੀਤੇ ਗਏ, ਕਿਵੇਂ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਪੁੱਟੀਆਂ ਗਈਆਂ। ਅੱਜ ਆਪਾਂ ਤਗੜੇ ਆ, ਅਸੀਂ ਦੇਸ਼ਾਂ ਵਿਦੇਸ਼ਾਂ 'ਚ ਦੁਨੀਆ 'ਚ ਖਿਲਰੇ ਬੈਠੇ ਆ। ਇਸ ਕਰਕੇ ਹਕੂਮਤ ਤੁਹਾਨੂੰ ਉਸ ਤਰੀਕੇ ਦਾ ਹੱਥ ਪਾਉਣ ਤੋਂ ਡਰਦੀ ਆ, ਤਾਂ ਉਹ ਡਰਦੀ ਰਹੂਗੀ। ਜਿਹੜੀ ਗੱਲ ਇਹ ਵਾਪਰੀ ਆ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ, ਯੂਪੀ ਜਿਹੜੀ ਸਟੇਟ ਆ ਉਹ ਵੱਡੀ ਸਟੇਟ ਆ, ਅੱਸੀ ਲੋਕ ਸਭਾ ਹਲਕੇ ਨੇ, ਅੱਸੀ, ਆਪਣੇ ਤੇਰਾਂ ਨੇ। ਉਸ ਸਟੇਟ ਦੇ ਵਿੱਚ ਨੈਸ਼ਨਲ ਜਾਂ ਇੰਟਰਨੈਸ਼ਨਲ ਹਿਊਮਨ ਰਾਈਟਸ ਜਿਹੜੀ ਆ, ਉਹਨੇ ਕੁਝ ਸਾਲ ਪਹਿਲਾਂ ਇੱਕ ਸਟੇਟਮੈਂਟ ਜਿਹੜੀ ਆ ਉਹ ਦਿੱਤੀ ਕਿ ਬਾਰਾਂ ਹਜ਼ਾਰ, ਸੌਰੀ ਅੱਠ ਹਜ਼ਾਰ ਇੱਕ ਕੌਮ ਦੇ ਅਠਾਰਾਂ ਤੋਂ ਪੱਚੀ ਸਾਲ ਦੇ ਨੌਜਵਾਨਾਂ ਨੂੰ ਦੋ ਗਜ ਦੀ ਦੂਰੀ ਤੋਂ ਗੋਲੀਆਂ ਮਾਰੀਆਂ ਗਈਆਂ, ਛਾਤੀ 'ਚ ਗੋਲੀਆਂ ਮਾਰੀਆਂ ਗਈਆਂ। ਤੇ ਮੈਂ ਜਿਹੜਾ ਬੀਜੇਪੀ ਦਾ ਐਮਪੀ ਕੈਂਡੀਡੇਟ ਆ ਸ਼ਾਇਦ ਅਨੰਦਪੁਰ ਸਾਹਿਬ ਤੋਂ, ਉਹਦੀ ਮੈਂ ਡਿਬੇਟ ਸੁਣ ਰਿਹਾ ਸੀ ਤੇ ਉਹ ਕਹਿੰਦਾ ਕਿ ਲੋਕ ਸਾਨੂੰ ਉੱਥੇ ਕਹਿੰਦੇ ਨੇ ਕਿ ਇੱਕ ਵਾਰੀ ਯੋਗੀ ਵਰਗਾ ਮੁੱਖ ਮੰਤਰੀ ਸਾਨੂੰ ਦਿਓ। ਇਹ ਗੱਲ ਸਿੱਧੀ ਕਿਉਂ ਨਹੀਂ ਕਹਿੰਦੇ ਕਿ ਬੇਅੰਤੇ ਪਾਪੀ ਨੂੰ ਦੁਬਾਰੇ ਲੈ ਕੇ ਆਓ, ਅਸੀਂ ਆਪਣੇ ਮੁੰਡੇ ਮਾਰਨੇ ਆ? ਗੈਂਗਸਟਰ ਕਹਿ ਕੇ, ਨਸ਼ੇੜੀ ਕਹਿ ਕੇ, ਸਮਗਲਰ ਕਹਿ ਕੇ, ਕਿਉਂਕਿ ਹੁਣ ਤੁਹਾਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਖਾੜਕੂ ਹੋ। ਜੇ ਤੁਹਾਨੂੰ ਖਾੜਕੂ ਕਹਿ ਕੇ ਪ੍ਰਚਾਰਨਗੇ ਤੇ ਤੁਹਾਡਾ ਝੰਡਾ ਬੁਲੰਦ ਹੋਊਗਾ। ਜੇ ਕੋਈ ਖਾੜਕੂ ਸਿਵੇ ਦੇ ਵਿੱਚ ਵੀ ਲਟ ਲਟ ਮੱਚ ਰਿਹਾ ਹੈ, ਤਾਂ ਉਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਉੱਕਰਿਆ ਜਾਂਦਾ ਤੇ ਮਾਵਾਂ ਨੂੰ ਸਨਮਾਨ ਮਿਲਦਾ ਹੈ ਤਖਤਾਂ ਤੋਂ। ਜਿਉਂਦੇ ਹੀ ਜਾਗਦੀ ਜ਼ਮੀਰ ਵਾਲੇ ਲੋਕ ਆਵਾਜ਼ ਮਾਰਦੇ ਨੇ, ਫਲਾਣੇ ਸ਼ਹੀਦ ਦੀ ਮਾਂ ਨੂੰ ਸਰੋਪਾ ਦੇਣਾ ਆ, ਸਟੇਜ ਤੇ ਆਵੇ। ਪੈਰਾਂ ਨੂੰ ਹੱਥ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸ਼ਹੀਦਾਂ ਦੇ ਪਰਿਵਾਰਾਂ ਦਾ ਇਹ ਸਤਿਕਾਰ ਕੀਤਾ ਜਾਂਦਾ। ਇਹ ਸਤਿਕਾਰ ਤੁਹਾਡੇ ਤੋਂ ਖੋਹਣ ਲਈ ਤੁਹਾਨੂੰ ਗੈਂਗਸਟਰਾਂ ਦਾ ਟੈਗ ਦੇ ਕੇ ਮਾਰਿਆ ਜਾ ਰਿਹਾ ਹੈ। ਤੁਹਾਡੇ ਤੋਂ ਤੁਹਾਡਾ ਰੂਹਾਨੀ ਰੁਤਬਾ ਜਿਹੜਾ ਆ ਸਿੱਖੀ ਦੇ ਵਿੱਚ ਸ਼ਹਾਦਤਾਂ ਦਾ, ਦੁਨੀਆ ਦੇ ਉੱਤੇ ਇਸਲਾਮ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਸ਼ਹਾਦਤ ਦੇ ਸੰਕਲਪ ਲਏ ਗਏ। ਦੂਜੀ ਸਭ ਤੋਂ ਗਿਣਤੀ ਵਿੱਚ ਛੋਟੀ ਕੌਮ ਤੇ ਸਭ ਤੋਂ ਬਹਾਦਰ ਕੌਮ ਜਿਨ੍ਹਾਂ ਨੇ ਸ਼ਹਾਦਤ ਦਾ ਸੰਕਲਪ ਲਿਆ, ਜਿਹਨੂੰ ਮਰਜ਼ੀ ਸ਼ਹੀਦ ਆਜ਼ਮ ਲਿਖ ਦਿੰਦੇ ਆ, ਪਰ ਨਹੀਂ, ਸ਼ਹੀਦ ਆਜ਼ਮ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੀ ਜਿਨ੍ਹਾਂ ਨੇ ਸਾਨੂੰ ਇਹ ਰੁਤਬੇ ਬਖਸ਼ਿਸ਼ ਕੀਤੇ ਆ। ਉਹ ਰੁਤਬੇ ਤੁਹਾਡੇ ਤੋਂ ਖੋਹਣ ਲਈ ਤੁਹਾਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ। ਆਪਾਂ ਗੱਲ ਕਰ ਰਹੇ ਸੀ ਕਿ ਹਿੰਦ ਹਕੂਮਤ ਜਿਹੜੀ ਆ ਉਹ ਤੁਹਾਡੇ ਲਈ ਸੋਚ ਕੀ ਰਹੀ ਆ, ਇਹ ਗੱਲ ਬਹੁਤ ਜ਼ਰੂਰੀ ਆ। ਕਿਸਾਨ ਜਥੇਬੰਦੀਆਂ ਮੇਰੀ ਗੱਲ ਨੂੰ ਤਵੱਜੋ ਦਿਓ, ਧਿਆਨ ਨਾਲ ਸੁਣਿਓ ਪਲੀਜ਼। ਕਿਸਾਨ ਯੂਨੀਅਨ ਵਾਲੇ ਸਾਡੇ ਭਰਾ ਬੈਠੇ ਨੇ, ਪੰਧੇਰ ਸਾਹਿਬ ਨਾਲ ਮੇਰੀ ਗੱਲ ਹੁੰਦੀ ਆ ਤੇ ਤੇਰਾਂ ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਤੇ ਆਪਾਂ ਸ਼ੰਭੂ ਬਾਰਡਰ ਨੂੰ ਕ੍ਰਾਸ ਕਰਨਾ ਸੀ। ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਮੈਂ ਉਹਨਾਂ ਨੂੰ ਕਿਹਾ ਕਿ ਪ੍ਰਧਾਨ ਸਾਹਿਬ ਆਪਾਂ ਨੂੰ ਫਰੰਟ ਤੇ ਜਾਣਾ ਚਾਹੀਦਾ ਹੈ। ਅਸੀਂ ਬਾਰਾਂ ਤਰੀਕ ਨੂੰ ਸਾਡੀ ਗੱਲ ਹੁੰਦੀ ਆ ਤੇ ਬਾਰਾਂ ਤਰੀਕ ਨੂੰ ਸ਼ਾਮ ਨੂੰ ਸਾਡਾ ਇੱਕ ਵੀਰ ਆ, ਨਿਕਨੇਮ ਉਹਦਾ ਸੁੱਖਾ ਕੰਗ, ਸੋ ਉਹਦਾ ਟਰੈਕਟਰ ਲੈ ਕੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ, ਇਹ ਗੱਲ ਐਵੇਂ ਨਹੀਂ ਕਿ ਮੈਂ ਕਿਸਾਨੀ ਵਾਲੇ ਪਾਸੇ ਲੈ ਗਿਆ, ਇਹ ਤੁਹਾਡੀ ਗੱਲ ਆ, ਇੱਥੇ ਆਉਣੀ ਆ। ਸੋ ਆਪਾਂ ਇਹ ਚੈੱਕ ਕੀਤਾ ਕਿ ਹਕੂਮਤ ਦਾ ਸਟੇਟਸ ਕੀ ਆ। ਅਸੀਂ ਟਰੈਕਟਰ ਦਾ ਸਾਇਲੈਂਸਰ ਲਾ ਕੇ ਬਾਰਾਂ ਤਰੀਕ ਨੂੰ ਸ਼ਾਮ ਨੂੰ ਦਿਨ ਢਹਿੰਦੇ ਵੇਲੇ, ਮੇਰੇ ਕੋਲੋਂ ਵੀਡੀਓ ਪਈਆਂ ਨੇ, ਅਸੀਂ ਆਪਣੇ ਟਰੈਕਟਰ ਦਾ ਸਾਇਲੈਂਸਰ ਲਾ ਕੇ ਰੇਸ ਦੇ ਕੇ ਜਦੋਂ ਬਾਰਡਰ ਵੱਲ ਨੂੰ ਵਧੇ ਤਾਂ ਉਹਨਾਂ ਨੇ ਸਾਨੂੰ ਗੋਲੀਆਂ ਮਾਰੀਆਂ। ਸਾਡਾ ਟਰੈਕਟਰ ਜਿਹੜਾ ਸੀ ਉਹ ਇੱਕ ਪਾਸਿਓਂ ਟੁੱਟ ਗਿਆ। ਤੇ ਮੈਂ ਇਹ ਗੱਲ ਇਹਨਾਂ ਨੂੰ ਦੋਨਾਂ ਲੀਡਰਾਂ ਨੂੰ ਕਹੀ, ਕਿਉਂਕਿ ਮੇਰੇ ਨਾਲ ਜਿਹੜੀ ਵਾਕਫੀ ਆ ਉਹ ਦੋ ਲੀਡਰਾਂ ਦੀ ਆ, ਸਰਜੀਤ ਫੂਲ ਹੋਣਾਂ ਦੀ ਤੇ ਮਾਝੇ ਦੀ ਜਿਹੜੀ ਵੱਡੀ ਧਿਰ ਆ ਉਹਨਾਂ ਨਾਲ। ਮੈਂ ਕਿਹਾ ਜੀ ਹਕੂਮਤ ਇਹ ਮਿੱਥ ਕੇ ਬੈਠੀ ਆ ਕਿ ਤੁਹਾਨੂੰ ਬਾਰਡਰ ਨਹੀਂ ਲੰਘਣ ਦੇਣਾ, ਨੁਕਸਾਨ ਨਾ ਕਰਾਇਓ, ਅੱਗੇ ਰਹੋ, ਧਿਆਨ ਰੱਖਿਓ। ਇਹ ਗੱਲ ਇਨਫੋਰਮੇਸ਼ਨ ਉਹਨਾਂ ਨੂੰ ਖੜ ਕੇ ਦਿੱਤੀ ਤੇ ਆਪਣੇ ਟਰੈਕਟਰ ਬਾਰੇ ਵੀ ਦੱਸਿਆ ਕਿ ਰਾਤ ਨੂੰ ਇੱਥੇ ਇਦਾਂ ਗੋਲੀ ਚੱਲੀ ਆ। ਸੋ ਇਹਨਾਂ ਦੀ ਜਿਹੜੀ ਡਿਮਾਂਡ ਆ ਉਹ ਇੰਡੀਆ ਦੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਆ। ਧਿਆਨ ਨਾਲ ਗੱਲ ਸੁਣਿਓ ਮੇਰੀ। ਉਹ ਇੰਡੀਆ ਦੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਆ। ਅਸੀਂ ਆਪਣੀਆਂ ਫਸਲਾਂ ਦਾ, ਆਪਣੀਆਂ ਜ਼ਮੀਨਾਂ ਦਾ, ਉਹ ਗੱਲਾਂ ਨਾਲ ਰਿਲੇਟਡ ਕਿਸਾਨ ਜਥੇਬੰਦੀਆਂ ਬਾਰਡਰ ਤੇ ਜਾਂਦੀਆਂ ਨੇ ਤਾਂ ਤੁਹਾਨੂੰ ਸਿੱਧੀਆਂ ਗੋਲੀਆਂ ਮਾਰੀਆਂ ਜਾਂਦੀਆਂ ਨੇ। ਤੁਹਾਡੇ ਕੋਲ ਕੋਈ ਵੈਪਨ ਨਹੀਂ, ਤੁਹਾਡੇ ਕੋਲ ਸਿਰਫ ਇੱਕ ਝੰਡੀਆਂ ਨੇ ਤੇ ਕਿਸਾਨੀ ਦੇ ਨਾਰੇ ਤੇ ਜਵਾਨੀ ਦੇ ਨਾਰੇ ਨੇ, ਹੋਰ ਤੁਹਾਡੇ ਕੋਲ ਕੁਝ ਨਹੀਂ ਹੈ। ਪਰ ਸਾਹਮਣੇ ਹਕੂਮਤ ਜਿਹੜੀ ਆ ਉਹ ਬਖਤਰਬੰਦ ਗੱਡੀਆਂ ਲੈ ਕੇ, ਵੱਡੇ ਹਥਿਆਰ ਲੈ ਕੇ ਤੁਹਾਡੇ ਸਾਹਮਣੇ ਖੜੀ ਆ। ਉਹਨਾਂ ਨੇ ਕਿਸਾਨਾਂ ਦੀਆਂ ਛਾਤੀਆਂ 'ਚ ਗੋਲੀਆਂ ਮਾਰੀਆਂ। ਸਾਡੇ ਮੈਂ ਉਸ ਬੇਟੇ ਦੇ ਘਰ ਵੀ ਗਿਆ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਸ਼ਹੀਦ ਹੁੰਦਾ ਆ, ਅੱਲ੍ਹੜ ਉਮਰ ਦਾ ਮੁੰਡਾ, ਬਹੁਤ ਗਰੀਬ ਘਰ ਦੇ ਵਿੱਚੋਂ, ਤੇ ਉਹਦੀ ਜਦੋਂ ਉਹਨੂੰ ਗੋਲੀ ਮਾਰੀ ਗਈ ਸਿੱਧੀ, ਉਹ ਸਿੱਧੀ ਗੋਲੀ ਨਾਲ ਸ਼ਹੀਦ ਹੁੰਦਾ। ਤੇ ਮੈਂ ਇਹ ਗੱਲ ਸਮਝ ਲਈ ਕਿ ਜਿਹੜੇ ਸਾਡੇ ਬੰਦੇ ਜਿੱਥੇ ਅਸੀਂ ਖੜੇ ਆ, ਅਸੀਂ ਮੁਲਕ ਮੰਗ ਰਹੇ ਹਾਂ, ਅਸੀਂ ਆਪਣਾ ਰਾਜ ਮੰਗ ਰਹੇ ਹਾਂ, ਤੇ ਹੁਣ ਤੁਸੀਂ ਭਲਾ ਸੋਚੋ ਕਿ ਤੁਹਾਡੇ ਨਾਲ ਸਲੂਕ ਹਕੂਮਤ ਕਿਵੇਂ ਦਾ ਕਰੂਗੀ। ਤੁਸੀਂ ਕੀ ਉਤੋਂ ਕੀ ਉਮੀਦ ਰੱਖਦੇ ਹੋ ਜੇ ਉਹ ਕਿਸਾਨਾਂ ਨੂੰ ਸਿੱਧੀਆਂ ਗੋਲੀਆਂ ਮਾਰਦੇ ਆ? ਤੇ ਭਲਾ ਕਿਸਾਨ ਤਾਂ ਉਹਨਾਂ ਦੇ ਦਾਇਰੇ 'ਚ ਰਹਿ ਕੇ ਗੱਲ ਕਰ ਰਹੇ ਨੇ, ਤੁਸੀਂ ਉਸ ਦਾਇਰੇ ਤੋਂ ਬਾਹਰ ਹੋ, ਫਿਰ ਭਲਾ ਤੁਹਾਡੇ ਨਾਲ ਰਿਆਇਤ ਕਿਉਂ ਕਰਨਾ? ਸੋ ਇਹ ਨੋਟਿਸ ਜਿਹੜਾ ਆ, ਉਹ ਗੱਲ ਦਾ ਨਤੀਜਾ ਆ। ਤੁਹਾਡੇ ਇਹ ਨੋਟਿਸ ਲਾ ਕੇ ਉਹਨਾਂ ਨੇ ਏਰੀਏ ਦੇ ਵਿੱਚ ਇਹ ਗੱਲ ਜਿਹੜੀ ਆ ਫੈਲਾਈ ਆ, ਔਰ ਅਸੀਂ ਇੱਥੇ ਬੈਠੇ ਆ ਕਿ ਜੇ ਕਿਸੇ ਬੰਦੇ ਨੇ ਕਾਨੂੰਨ ਹੱਥ 'ਚ ਲਿਆ, ਜੇ ਕਿਸੇ ਬੰਦੇ ਨੇ ਪੰਥ ਦੀਆਂ ਰਵਾਇਤਾਂ ਦੇ ਉੱਤੇ ਪਹਿਰਾ ਦਿੱਤਾ, ਤੇ ਤੁਹਾਡੇ ਘਰ ਘਾਟ ਜਿਹੜੇ ਨੇ ਉਹ ਲੁੱਟ ਲਏ ਜਾਣਗੇ, ਖਤਮ ਕਰ ਦਿੱਤੇ ਜਾਣਗੇ, ਉਜਾੜ ਦਿੱਤੇ ਜਾਣਗੇ। ਇਹ ਮੈਸੇਜ ਹੈ। ਇਹ ਨਹੀਂ ਹੈ ਕਿ ਹਕੂਮਤ ਜਿਹੜੀ ਆ ਉਹ ਤੁਹਾਡੇ ਘਰ ਢਾਹ ਕੇ ਤੇ ਕੋਈ ਪ੍ਰਾਪਤ ਕਰ ਲੂਗੀ, ਨਹੀਂ। ਉਹ ਇੱਕ ਮੈਸੇਜ ਦੇਣਾ ਚਾਹੁੰਦੀ ਹੈ, ਤੁਹਾਡੇ ਦਿਮਾਗ ਨਾਲ ਖੇਡ ਰਹੀ ਆ ਕਿ ਜੇ ਕਿਸੇ ਨੌਜਵਾਨ ਨੇ, ਹੁਣ ਬੁੱਢੀਆਂ ਮਾਵਾਂ ਜਿਹੜੀਆਂ ਨੇ ਉਹ ਘਰਾਂ 'ਚ ਬਹਿ ਕੇ ਗੱਲਾਂ ਕਰਦੀਆਂ ਨੇ, ਹੈ ਨਹੀਂ ਸਰਬਜੀਤ ਦਾ ਘਰ ਤਾਂ ਹੁਣ ਨਹੀਂ ਬਚਣਾ। ਫਿਰ ਉਹ ਆਪਣੇ ਬੇਟੇ ਵੱਲ ਤੱਕਦੀਆਂ ਨੇ ਕਿ ਕਿਤੇ ਇਹ ਉਹਦੀ ਪੈੜ 'ਚ ਪੈੜ ਨਾ ਧਰ ਦੇ, ਜੇ ਪੈਰ ਧਰਤਾ ਤੇ ਸਾਡਾ ਘਰ ਵੀ ਗਿਆ। ਸੋ ਹਕੂਮਤ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ, ਜੇ ਤੁਸੀਂ ਇਹ ਘਰ ਬਚਾਉਨੇ ਹੋ ਤਗੜੇ ਹੋ ਕੇ, ਤਾਂ ਫੇਰ ਤੁਹਾਡੀ ਬਹੁਤ ਵੱਡੀ ਜਿੱਤ ਆ। ਔਰ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਅਸੀਂ ਇੱਥੇ ਬੈਠੇ ਆ, ਇਸ ਘਰ ਨੂੰ ਕੁਝ ਨਹੀਂ ਹੁੰਦਾ, ਇਹਨਾਂ ਜੀਆਂ ਨੂੰ ਕੁਝ ਨਹੀਂ ਹੁੰਦਾ। ਜੇ ਅਸੀਂ ਇਹਨਾਂ ਤੋਂ ਪਾਸੇ ਹੋਏ ਤਾਂ ਤੁਸੀਂ ਇਹ ਸਮਝ ਲਓ ਕਿ ਇਹ ਜਿਹੜੀ ਅੱਗ ਆ, ਇਹ ਐ ਨਹੀਂ ਬੁਝਣੀ, ਇਹ ਸਾਰੇ ਘਰਾਂ ਦੇ ਵਿੱਚ ਆਉਣੀ ਆ। ਉਹ ਕਦੋਂ ਆਉਂਦੀ ਆ, ਉਹ ਕਿਸ ਸਮੇਂ ਆਉਂਦੀ ਆ, ਕਿਹੜੇ ਤਰੀਕੇ ਨਾਲ ਆਉਂਦੀ ਆ, ਇਹ ਗੱਲ ਦੇ ਉੱਤੇ ਕੋਈ ਮੋਹਰ ਨਹੀਂ ਲਾਈ ਜਾ ਸਕਦੀ, ਪਰ ਉਹ ਆਏਗੀ ਜ਼ਰੂਰ। ਉਹ ਸਮੈਕ ਦੇ ਰੂਪ ਚ ਆਵੇ, ਉਹ ਹੈਰੋਇਨ ਦੇ ਰੂਪ ਚ ਆਵੇ, ਉਹ ਐਕਸੀਡੈਂਟ ਦੇ ਰੂਪ ਚ ਆਵੇ, ਉਹ ਤੁਹਾਡੇ ਲਏ ਹੋਏ ਕਰਜ਼ਿਆਂ ਦੇ ਉੱਤੇ ਤੁਹਾਨੂੰ ਉੱਤੇ ਬੈਠੇ ਬਾਬੂ ਜਿਹੜੇ ਨੇ ਉਹ ਕਹਿਣ ਕਿ ਇਹਨੂੰ ਵੱਧ ਤੋਂ ਵੱਧ ਤੰਗ ਕਰੋ ਕਿ ਇਹ ਉਸ ਕੰਢੇ ਤੇ ਚਲਾ ਜਾਏ ਕਿ ਸੁਸਾਈਡ ਕਰੇ। ਮੈਂ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਅਸੀਂ ਮਰਨਾ ਨਹੀਂ। ਸਾਡੇ ਧਰਮ ਦੇ ਵਿੱਚ ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਆ ਕਿ ਤੁਸੀਂ ਕਾਇਰਾਂ ਦੀ ਮੌਤ ਕਦੀ ਨਹੀਂ ਮਰਨਾ। ਕਰਜ਼ੇ ਕੁਰਜ਼ਿਆਂ ਨੂੰ ਤੁਸੀਂ ਕੀ ਸਮਝਦੇ ਹੋ? ਤੁਸੀਂ ਉਹ ਸਰਸਾ ਦੇ ਪਾਣੀਆਂ ਨੂੰ ਚੀਰ ਕੇ ਲੰਘੇ ਹੋਏ ਹੋ। ਤੁਸੀਂ ਮਾਛੀਵਾੜਾ ਦੇ ਜੰਗਲਾਂ ਦੇ ਵਿੱਚੋਂ, ਤੁਸੀਂ ਚਮਕੌਰ ਦੀ ਕੱਚੀ ਗੜੀ, ਅਜੇ ਕੱਲ ਦੀ ਗੱਲ ਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਇੱਕ ਵੱਡੀ ਜੰਗ ਲੜੀ। ਮਾਝੇ ਦੇ ਜਰਨੈਲਾਂ ਨੇ ਅੱਗੇ ਵੱਧ ਵੱਧ ਕੇ ਗੋਲੀਆਂ ਆਪਣੀ ਛਾਤੀ 'ਚ ਖਾਧੀਆਂ ਤੇ ਇਤਿਹਾਸ ਸਿਰਜ ਦਿੱਤਾ।
ਸਤਿ ਸ੍ਰੀ ਅਕਾਲ। ਉਸ ਇਤਿਹਾਸ ਦੇ ਉੱਤੇ ਜਦੋਂ ਕੁਝ ਬੰਦੇ ਇਹ ਗੱਲ ਕਹਿੰਦੇ ਨੇ ਜਾਂ ਕਹਿੰਦੇ ਹੋਣਗੇ ਕਿ ਸੰਤ ਜਿਉਂਦੇ ਨੇ, ਬਿਲਕੁਲ ਜਿਉਂਦੇ ਨੇ, ਪਰ ਸੰਤ ਸਾਨੂੰ ਸਰੀਰਕ ਤੌਰ ਤੇ ਜਿਉਂਦੇ ਨਹੀਂ ਚਾਹੀਦੇ। ਸੰਤਾਂ ਦੀ ਸ਼ਹਾਦਤ ਹੀ ਸਾਡੀ ਉੱਚੀ ਪੱਗ ਹੈ। ਸੰਤਾਂ ਦਾ ਬੋਲ ਕੀਤਾ ਹੋਇਆ ਜਿਹੜਾ ਮਰਦਾਂ ਦੇ ਬੋਲ ਨੇ, ਜਿਹੜਾ ਬਚਨ ਕਰੇ ਖਿਸਕ ਜਾਏ ਸੋ ਨਰ ਕੱਚੇ ਵਾਲੀ ਗੱਲ ਆ, ਉਹਦੇ ਉੱਤੇ ਉਹਨਾਂ ਨੇ ਉਸ ਤਰ੍ਹਾਂ ਹੀ ਪਹਿਰਾ ਦਿੱਤਾ ਜਿਵੇਂ ਇਸ ਤੋਂ ਪਹਿਲਾਂ ਮਾਝੇ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਹੋਣਾਂ ਨੇ ਲੀਕ ਖਿੱਚ ਕੇ ਪਹਿਰਾ ਦਿੱਤਾ, ਉਸੇ ਤਰ੍ਹਾਂ ਹੀ ਤੁਹਾਡੇ ਚਾਚੇ ਤਾਇਆਂ ਨੇ, ਤੁਹਾਡੇ ਪਰਿਵਾਰਾਂ ਨੇ ਉਸ ਸੰਤਾਲੀ ਛਿਆਲੀ ਡਿਗਰੀ ਦੇ ਵਿੱਚ ਉਸ ਫਰਸ਼ ਦੇ ਉੱਤੇ ਉਹ ਛੇ ਦਿਨ ਕੱਟੇ, ਸਾਡੇ ਬੱਚਿਆਂ ਨੇ ਲਹੂ ਦੇ ਘੁੱਟ ਪੀਤੇ। ਤੁਸੀਂ ਤਾਂ ਅਗਲੇ ਦਿਨ ਤੁਹਾਨੂੰ ਕਿਸੇ ਨੇ ਪੁੱਛਿਆ ਕਿ ਬਜ਼ੁਰਗੋ ਕੀ ਹਾਲ ਆ, ਬਜ਼ੁਰਗ ਥਾਣੇ ਦੇ ਵਿੱਚ ਕੁੱਟਿਆ ਹੋਇਆ ਪਿਆ ਆ। ਦੂਜੇ ਸਾਥੀ ਨੇ ਆ ਕੇ ਪੁੱਛਿਆ, ਇਹ ਹਕੀਕਤ ਆ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਕਿ ਬਾਪੂ ਜੀ ਕੀ ਹਾਲ ਆ? ਚੜ੍ਹਦੀ ਕਲਾ ਪੁੱਤ। ਇਹ ਤੁਹਾਡੀ ਜਿੱਤ ਆ, ਬਸ ਇਹ ਤੁਹਾਡੀ ਜਿੱਤ ਆ। ਜਦੋਂ ਇਹਨਾਂ ਕੌਮਾਂ ਦੇ ਵਿੱਚ ਇਦਾਂ ਦੀ ਗੱਲ ਹੁੰਦੀ ਹੈ ਤਾਂ ਥਾਣੇ ਦੂਰੋਂ ਬੈਠੇ ਚੀਕਾਂ ਮਾਰਦੇ ਨੇ, ਮੈਨੂੰ ਕਢਾ ਲਓ। ਪਿੱਛੇ ਜਿਹੇ ਇੱਕ ਪਾਸਟਰ, ਉਹ ਕਹਿੰਦਾ ਮੈਂ ਕਿੰਨਾ ਚਿਰ ਰਿਹਾ ਭਲਾ, ਉਹ ਕਹਿੰਦਾ ਮੈਂ ਅੱਠ ਘੰਟੇ ਹਵਾਲਾਤ ਦੇ ਵਿੱਚ ਰਿਹਾ ਤੇ ਮੈਂ ਮਾਝੇ ਨੂੰ ਬਿਲੋਂਗ ਕਰਦਾ। ਤਾਂ ਸਾਡੇ ਬਜ਼ੁਰਗ ਕਹਿੰਦੇ ਆ ਕਿ ਜਦੋਂ ਸਾਡੇ ਮੁੰਡਾ ਵੇਖਣ ਆਉਂਦੇ ਤੇ ਪੁੱਛਦੇ, ਜੇ ਕਿਸੇ ਨੇ ਕਿਹਾ ਬੜਾ ਭਲਾ ਮਾਨਸ ਨੇ, ਕਦੀ ਕੋਈ ਲੜਾਈ ਨਹੀਂ ਕੀਤੀ, ਤੇ ਕਹਿੰਦੇ ਫਿਰ ਇਹ ਕਿਹੜਾ ਬੰਦਾ ਹੈ ਜਿਹਨੇ ਕਦੀ ਕੁਝ ਕੀਤਾ ਹੀ ਨਹੀਂ ਹੈ। ਇਹ ਤੁਸੀਂ ਹੋ, ਇਹ ਤੁਹਾਡਾ ਬਲੱਡ ਆ ਕਿ ਜਿਹੜਾ ਥਾਣੇ ਨਹੀਂ ਗਿਆ ਉਹ ਬੰਦਾ ਹੀ ਨਹੀਂ ਹੈ। ਮਾਝੇ 'ਚ ਐ ਆ। ਸੋ ਸੋ ਸਾਡੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਨੇ ਅੱਜ ਪੰਜਾਬ ਦੇ ਵਿੱਚ ਜਿਹੜੀਆਂ ਵਰਕ ਕਰ ਰਹੀਆਂ ਨੇ, ਲੜ ਰਹੀਆਂ ਨੇ, ਉਹ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਦਿੱਲੀ ਦੇ ਤਖਤ ਨਾਲ ਲੜ ਰਹੀਆਂ ਨੇ, ਬਾਰਡਰਾਂ ਤੇ ਬੈਠੀਆਂ ਨੇ। ਅਸੀਂ ਉਹਨਾਂ ਦਾ ਸਾਥ ਦੇਣਾ ਆ ਗੱਡ ਕੇ। ਔਰ ਇਹ ਗੱਲ ਜਮਾਂ ਪੱਕੀ ਆ ਕਿ ਤੁਸੀਂ ਇਹ ਮਨ 'ਚ ਵਸਾ ਲਓ ਕਿ ਜਿਹੜਾ ਮਰਜ਼ੀ ਆ ਜੇ, ਜੇ ਤੁਹਾਡਾ ਮੂੰਹ ਇੱਧਰ ਨੂੰ ਹੋਊਗਾ ਜਿੱਥੇ ਛੇਵੇਂ ਸਤਿਗੁਰਾਂ ਦਾ ਤਖਤ ਆ, ਤੇ ਫੇਰ ਤੁਹਾਡੀ ਦੁਸ਼ਮਣੀ ਕਦੇ ਖਤਮ ਨਹੀਂ ਹੋਣੀ। ਜੇ ਤੁਸੀਂ ਕੰਡ ਕਰੋਗੇ ਛੇਵੇਂ ਸਤਿਗੁਰਾਂ ਦੇ ਤਖਤ ਸਾਹਿਬ ਵੱਲ ਨੂੰ, ਤਾਂ ਫੇਰ ਤੁਹਾਨੂੰ ਵਜ਼ੀਰੀਆਂ, ਤੁਹਾਡੇ ਪੈਰ ਚੁੰਮਣਗੀਆਂ, ਜਿਹੜੀਆਂ ਵਜ਼ੀਰੀਆਂ ਖਾਲਸੇ ਨੇ ਜੁੱਤੀ ਦੀ ਨੋਕ ਤੋਂ ਵਾਰੀਆਂ, ਉਹ ਤਾਂ ਹਾਸਲ ਹੁੰਦੀਆਂ ਨੇ ਜੇ ਤੁਸੀਂ ਆਪਣੇ ਤਖਤ ਵੱਲ ਨੂੰ, ਛੇਵੇਂ ਸਤਿਗੁਰਾਂ ਦੇ ਵੱਲ ਨੂੰ ਕੰਡ ਕਰਕੇ ਤੇ ਉਹਦੇ ਉੱਤੇ ਲਿਖ ਦੋ ਕਿ ਮੈਂ ਤੇਰਾ ਸਿੱਖ ਨਹੀਂ, ਮੈਂ ਹੁਣ ਦਿੱਲੀ ਦਾ ਸਿੱਖ ਹੋ ਗਿਆ। ਸੋ ਜਿੰਨੇ ਤੁਸੀਂ ਇੱਥੇ ਬੈਠੇ ਹੋ, ਕਿਸੇ ਨੂੰ ਇਹ ਗਿਣਤੀ ਬਹੁਤ ਘੱਟ ਲੱਗਦੀ ਹੋਊਗੀ, ਪਰ ਮੈਨੂੰ ਇਹ ਹਜ਼ਾਰਾਂ ਦੀ ਗਿਣਤੀ ਲੱਗਦੀ ਆ, ਇਹ ਲੱਖਾਂ ਦੀ ਗਿਣਤੀ ਲੱਗਦੀ ਆ, ਕਿਉਂਕਿ ਜਦੋਂ ਪਰਖ ਹੁੰਦੀ ਆ, ਜਦੋਂ ਕਸਵੱਟੀ ਲੱਗਦੀ ਆ, ਉਦੋਂ ਸੋਨੇ ਨੂੰ ਕਠਾਲੀ 'ਚ ਪੈਣਾ ਹੀ ਪੈਂਦਾ। ਤੁਸੀਂ ਉਸ ਕਠਾਲੀ ਦੇ ਵਿੱਚ ਆਏ ਹੋ, ਪਰਖ ਹੋ ਰਹੀ ਆ, ਮਈ ਦਾ ਮਹੀਨਾ, ਪੰਤਾਲੀ ਡਿਗਰੀ ਟੈਂਪਰੇਚਰ ਆ, ਖੁੱਲੇ ਖੇਤ 'ਚ ਪੰਡਾਲ 'ਚ ਬੈਠੇ ਹੋ, ਘੰਟਿਆਂ ਬੱਧੀ ਬੈਠੇ ਹੋ। ਮੈਂ ਇਹ ਦਿੱਲੀ ਦੇ ਤਖਤ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਖਾਲਸਾ ਪੰਥ ਦੇ ਉੱਤੇ ਜਿੰਨੇ ਮਰਜ਼ੀ ਐਕਸਪੈਰੀਮੈਂਟ ਕਰ ਲਓ, ਮਹਾਰਾਜ ਸੱਚੇ ਪਾਤਸ਼ਾਹ ਨੇ ਆਨੰਦਪੁਰ ਤਖਤ ਸਾਹਿਬ, ਦਮਦਮਾ ਸਾਹਿਬ, ਤਲਵੰਡੀ ਸਾਬੋ ਦੇ ਵਿੱਚ ਜਦੋਂ ਅੰਮ੍ਰਿਤ ਸੰਚਾਰ ਕੀਤਾ, ਅੰਮ੍ਰਿਤ ਤਿਆਰ ਕੀਤਾ ਖੰਡੇ ਬਾਟੇ ਦਾ, ਸਿੰਘਾਂ ਨੂੰ ਛਕਾਇਆ, ਅੰਮ੍ਰਿਤ ਬਚ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਛੱਟਾ ਦੇ ਦਿਓ, ਕਹਿੰਦੇ ਛੱਟਾ ਦੇ ਦਈਏ, ਕਹਿੰਦੇ ਦੇ ਦਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਛੱਟਾ ਦਿੱਤਾ ਤੇ ਸਿੰਘਾਂ ਨੇ ਪੁੱਛਿਆ ਵੀ ਇਹ ਕੀ ਹੈ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੀਆਂ ਰਮਜ਼ਾਂ ਸਾਡੀ ਸਮਝ 'ਚ ਨਹੀਂ ਆਉਂਦੀਆਂ। ਕਲਗੀਧਰ ਪਾਤਸ਼ਾਹ ਸੱਚੇ ਪਾਤਸ਼ਾਹ ਨੇ ਉਸ ਧਰਤੀ ਦੇ ਉੱਤੇ ਬਹਿ ਕੇ ਗੱਲ ਕਹੀ ਕਿ ਜਦੋਂ ਲੋੜ ਪਊਗੀ ਤੇ ਖਾਲਸਾ ਕਰੀਰਾਂ ਤੇ ਜੰਡਾਂ ਚੋਂ ਪੈਦਾ ਹੋ ਜੂ। ਤੁਸੀਂ ਉਹ ਹੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਾਂ ਤੁਸੀਂ ਜੰਡਾਂ ਤੇ ਕਰੀਰਾਂ ਚੋਂ ਪੈਦਾ ਹੋ ਸਕਦੇ ਹੋ। ਤੁਸੀਂ ਤਲਵਾਰ ਚੋਂ ਜੰਮੇ ਹੋ, ਤਲਵਾਰ ਚੋਂ ਪ੍ਰਗਟ ਹੋਏ ਹੋ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਤੁਸੀਂ ਅਕਾਲ ਪੁਰਖ ਦੀ ਮੌਜ ਚੋਂ ਪੈਦਾ ਹੋਏ ਹੋ ਤੇ ਉਹਦੀ ਮੌਜ ਚੋਂ ਪੈਦਾ ਹੋਣ ਵਾਲਾ ਕਦੇ ਵੀ ਮਰਦਾ ਨਹੀਂ। ਤੁਹਾਡਾ ਸੰਸਾਰਿਕ ਜਨਮ ਨਹੀਂ ਹੋਇਆ ਕਿ ਤੁਹਾਡੀ ਸੱਠ ਸਾਲ ਪੰਜਾਹ ਸਾਲ ਉਮਰ ਹੈ ਤਾਂ ਤੁਸੀਂ ਮਰ ਜਾਣਾ, ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ। ਮਹਾਰਾਜ ਨੇ ਤੁਹਾਨੂੰ ਇਹ ਕਹਿ ਦਿੱਤਾ ਕਿ ਤੁਸੀਂ ਮੇਰੀ ਜਾਨ ਕੀ ਜਾਣ। ਮਹਾਰਾਜ ਨੇ ਕਿਹਾ ਕਿ ਤੁਸੀਂ ਮੇਰਾ ਪਿੰਡ ਪ੍ਰਾਣ ਹੋ। ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਜਦੋਂ ਯੁੱਧ ਚੋਂ ਤੇ ਹਕੂਮਤ ਦੇ ਨਾਲ ਬਰਾਬਰ ਦੇ ਹੋ ਕੇ ਗੱਲ ਕਰਨੀ ਹੈ, ਤਰਲੇ ਨਾਲ ਗੱਲ ਨਹੀਂ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ, ਪੰਚ ਪ੍ਰਧਾਨੀ ਸਿਸਟਮ ਦੇ ਵਿੱਚ ਰਹੋਗੇ ਤੇ ਤੁਹਾਡੇ ਝੰਡੇ ਬੁਲੰਦ ਰਹਿਣਗੇ। ਡਿਕਟੇਟਰਸ਼ਿਪ ਕਰੋਗੇ, ਇਕੱਲੇ ਅੱਗੇ ਵਧੋਗੇ ਤਾਂ ਫੇਰ ਤੁਹਾਨੂੰ ਘਾਟੇ ਹੀ ਘਾਟੇ ਹੋਣਗੇ। ਮਹਾਰਾਜ ਸੱਚੇ ਪਾਤਸ਼ਾਹ ਨੇ ਪੰਜ ਨਿਸ਼ਾਨ ਪੰਜ ਸਿੰਘ, ਮਹਾਰਾਜ ਸੱਚੇ ਪਾਤਸ਼ਾਹ ਇੱਕ ਸੀਸ ਲੈ ਕੇ ਇੱਕ ਸਿੰਘ ਨੂੰ ਵੀ ਸਭ ਕੁਝ ਸੌਂਪ ਸਕਦੇ ਹਨ। ਕੌਤਕ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਜੋ ਮਰਜ਼ੀ ਕਰ ਸਕਦੇ ਸੀ। ਗੁਰੂ ਦੇ ਉੱਤੇ ਕਿਸੇ ਕਿਸਮ ਦਾ ਕੋਈ ਵਾਲ ਕੋਈ ਸ਼ੱਕ ਜੇ ਕੋਈ ਸਿੱਖ ਕਰਦਾ ਤਾਂ ਉਹ ਸਿੱਖ ਨਹੀਂ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੋ ਮਰਜ਼ੀ ਕਰ ਸਕਦੇ ਆ। ਫਿਰ ਉਹਨਾਂ ਨੇ ਪੰਜਾਂ ਦਾ ਕਨਸੈਪਟ ਜਿਹੜਾ ਹੈ ਉਹ ਚੁਣਿਆ ਤੇ ਅਮਰੀਕਾ ਦੇ ਵਿੱਚ ਇੱਕ ਗੁਰਦੁਆਰੇ ਸਾਹਿਬ ਦੇ ਵਿੱਚ ਆਪਾਂ ਇੱਕ ਰਿਟ ਲਾਈ ਕਿ ਸਾਡੇ ਗੁਰਦੁਆਰੇ ਸਾਡੇ ਤਰੀਕੇ ਨਾਲ ਅਸੀਂ ਉਹਨਾਂ ਨੂੰ ਚਲਾਵਾਂਗੇ, ਜਿਹੜਾ ਕਿ ਇੱਥੇ ਸਾਨੂੰ ਨਹੀਂ ਚਲਾਉਣ ਦਿੰਦੇ। ਜਦੋਂ ਦੂਜੀ ਧਿਰ ਜੱਜ ਦੇ ਸਾਹਮਣੇ ਪੇਸ਼ ਹੋਈ ਤੇ ਉਹ ਕਹਿੰਦੇ ਵੀ ਜੇ ਤਿੰਨ ਇੱਕ ਪਾਸੇ ਹੋ ਗਏ ਤੇ ਦੋ ਮੰਨੇ ਹੀ ਨਾ, ਤੇ ਜੱਜ ਕਹਿੰਦਾ ਜਦੋਂ ਸਾਡੀ ਅੱਠਾਂ ਅੱਠਾਂ ਦੀ ਜਿਊਰੀ ਹੁੰਦੀ ਆ, ਅਸੀਂ ਫਿਰ ਫੈਸਲਾ ਕਿਵੇਂ ਦਿੰਨੇ ਆ? ਸੋ ਇਹ ਉਹਨਾਂ ਦਾ ਕਨਸੈਪਟ ਆ, ਤਾਂ ਇਹਨਾਂ ਨੂੰ ਦੇ ਦਿੱਤਾ ਜਾਏ। ਤਾਂ ਇਹ ਜੱਜਮੈਂਟ ਆਪਣੇ ਕੋਲ, ਜੇ ਤੁਸੀਂ ਕਹੋਗੇ ਮੇਰੇ ਕੰਪਿਊਟਰ 'ਚ ਪਈ ਹੈ, ਮੈਂ ਤੁਹਾਨੂੰ ਕੱਢ ਕੇ ਦੇਵਾਂਗਾ। ਜੱਜ ਨੇ ਜੱਜਮੈਂਟ ਲਿਖੀ ਆ ਕਿ ਇਹ ਪੰਜ ਹੀ ਫੈਸਲਾ ਕਰਨਗੇ ਜਿਹੜਾ ਮਰਜ਼ੀ, ਇਹਨਾਂ ਨੂੰ ਪਾਵਰ ਹੋਊਗੀ ਇਸ ਗੱਲ ਦੀ, ਜਿੰਨਾ ਚਿਰ ਇਹ ਮੋਹਰ ਨਹੀਂ ਲਾਉਂਦੇ ਪੰਜੇ, ਓਨਾ ਚਿਰ ਇਹਨਾਂ ਦਾ ਕੋਈ ਫੈਸਲਾ ਦਰੁਸਤ ਨਹੀਂ ਹੋਊਗਾ। ਇਹ ਜੱਜਮੈਂਟ ਦਿੱਤੀ ਉਹਨੇ। ਪਰ ਅਸੀਂ ਅਸੀਂ ਕਹਿੰਦੇ ਅਸੀਂ ਇਕੱਲੇ ਹੀ ਲੰਘ ਜਾਣਾ ਪਾਰ। ਜੇ ਤੁਸੀਂ ਇਕੱਲੇ ਪਾਰ ਲੰਘਣਾ, ਫਿਰ ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਤੇ ਪੰਜਾਂ ਦਾ ਕਨਸੈਪਟ ਤੇ ਪੰਜ ਪ੍ਰਧਾਨੀ ਤੁਹਾਨੂੰ ਦਿੱਤਾ। ਜਦੋਂ ਤੁਸੀਂ ਪੰਜ ਜਣੇ ਇਕੱਠੇ ਤੁਰੋਗੇ, ਤੁਸੀਂ ਗੁਨਾਹ ਨਹੀਂ ਕਰੋਗੇ, ਤੁਸੀਂ ਠੱਗੀ ਨਹੀਂ ਮਾਰੋਗੇ, ਕੋਈ ਬੰਦਾ ਤੁਹਾਡੇ ਚੋਂ ਲਿਫਦਾ ਆ ਦੂਜਾ ਉਹਨੂੰ ਸੰਭਾਲ ਲਊਗਾ। ਇਹ ਬੜਾ ਵੱਡਾ ਕਨਸੈਪਟ ਆਪਣੇ ਆਪ ਦੇ ਵਿੱਚ ਤੁਹਾਨੂੰ ਮਾ ਪਾਤਸ਼ਾਹ ਨੇ ਜਿਹੜਾ ਬਖਸ਼ਿਸ਼ ਕੀਤਾ ਆ। ਸੋ ਆਪਾਂ ਮੁੜ ਕੇ ਇਸ ਘਰ ਵੱਲ ਨੂੰ ਆਈਏ। ਮੈਂ ਇਹ ਚਾਹੁੰਦਾ ਕਿ ਇਹ ਪਰਿਵਾਰ ਇੱਕ ਵਕਾਲਤਨਾਮਾ ਜਿਹੜਾ ਆ ਉਹ ਸਾਨੂੰ ਦੇਵੇ। ਸਾਡੀ ਇੱਕ ਸੰਸਥਾ ਆ ਜਿਹੜੀ ਅਸੀਂ ਕਦੀ ਵੀ ਇਸ ਤਰ੍ਹਾਂ ਉਹਨੂੰ ਜ਼ਿਆਦਾ ਅਲਾਪਿਆ ਨਹੀਂ, ਕਿਉਂਕਿ ਅਸੀਂ ਕੁਝ ਵੀ ਇਕੱਠਾ ਨਹੀਂ ਕਰਨਾ। ਇਸ ਕਰਕੇ ਅਸੀਂ ਟੌਪ ਦਾ ਵਕੀਲ ਕਰਾਂਗੇ, ਕਿਸੇ ਤੋਂ ਕੋਈ ਇੱਕ ਰੁਪਈਏ ਦੀ ਡਿਮਾਂਡ ਨਹੀਂ ਹੈ, ਵਕੀਲ ਅਸੀਂ ਕਰਾਂਗੇ, ਕਿਸੇ ਨੂੰ ਕੁਝ ਦੇਣ ਦੀ ਕਹਿਣ ਦੀ ਲੋੜ ਨਹੀਂ। ਜੇ ਇਹ ਤੁਸੀਂ ਠੀਕ ਸਮਝੋ ਤੇ ਪਲੀਜ਼ ਮੈਂ ਬੇਨਤੀ ਕਰਦਾ ਕਿ ਅਸੀਂ ਇੱਕ ਵਕਾਲਤਨਾਮਾ ਜਿਹੜਾ ਮਾਤਾ ਜੀ ਵੱਲੋਂ ਅਸੀਂ ਲਾਵਾਂਗੇ। ਇਹ ਜਿਹੜੀ ਗੱਲ ਆ ਇਹ ਵਾਪਸ ਹੋਊਗਾ ਸੌ ਪਰਸੈਂਟ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਆਪਣੇ ਨਾਲ ਖੜ ਸਕਦੀਆਂ ਨੇ। ਅਸੀਂ ਉਹਨਾਂ ਨੂੰ ਕੱਲੀ ਕੱਲੀ ਗੱਲ ਜਿਹੜੀ ਆ ਉਹ ਦੱਸਦੇ ਰਵਾਂਗੇ, ਦਰੁਸਤ ਕਰਾਂਗੇ ਕਿ ਆ ਇੱਥੇ ਪੋਜੀਸ਼ਨ ਤੇ ਆ, ਇਸ ਗੱਲ ਤੇ। ਇਹ ਤੁਸੀਂ ਜ਼ਰੂਰ ਆਪਾਂ ਵਿਚਾਰ ਕਰ ਲਿਓ, ਜੇ ਤੁਹਾਡੀ ਮਰਜ਼ੀ ਹੋਈ ਤੇ ਆਪਾਂ ਇਹ ਗੱਲ ਜਿਹੜੀ ਆ ਅੱਗੇ ਤੋਰਾਂਗੇ। ਮੈਂ ਵਕੀਲਾਂ ਨਾਲ ਸਲਾਹ ਕਰਕੇ ਆਇਆ ਨੋਟਸ ਦੇ ਉੱਤੇ, ਉਹ ਕਹਿੰਦੇ ਆ ਕਿ ਆਪਾਂ ਇਹਦੀ ਰਿਟ ਲਾਵਾਂਗੇ ਤੇ ਪਹਿਲੀ ਤਰੀਕ ਦੇ ਉੱਤੇ ਹੀ ਇਹ ਡਿਸਮਿਸ ਹੋ ਜਾਊਗਾ। ਐਦਾਂ ਪੰਜਾਬ 'ਚ ਨਹੀਂ ਹੋ ਸਕਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਸ ਗੱਲ ਦੇ ਉੱਤੇ ਕੋਈ ਬੰਦਾ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਕਿਸੇ ਤੋਂ ਇੱਕ ਰੁਪਈਆ ਨਾ ਲਓ ਤੇ ਨਾ ਦਿਓ। ਅਸੀਂ ਆ ਕੇ ਜਾਵਾਂਗੇ, ਜੇ ਇਹਨਾਂ ਦੀ ਲੋੜ ਪਈ ਤੇ ਲੈ ਕੇ ਜਾਵਾਂਗੇ ਤੇ ਛੱਡ ਕੇ ਜਾਵਾਂਗੇ, ਇਹ ਸਾਡੀ ਜ਼ਿੰਮੇਵਾਰੀ ਹੋਊਗੀ। ਜੇ ਤੁਸੀਂ ਇਹ ਸੇਵਾ ਸਾਨੂੰ ਦਿੰਦੇ ਹੋ ਤੇ ਅਸੀਂ ਭਾਗਾਂ ਵਾਲੇ ਹੋਵਾਂਗੇ ਤੇ ਇਹ ਕਾਰਜ ਅਸੀਂ ਕਰਾਂਗੇ। ਭਾਈ ਗੋਪਾਲੇ ਹੋਣੀ ਨੇ, ਪਿੰਡ ਦੇ ਮੋਹਤਬਾਰ ਜਿਹੜੇ ਨੇ ਇੱਥੇ ਸੱਜਣ ਆਏ ਨੇ, ਕਿਸਾਨ ਜਥੇਬੰਦੀਆਂ ਆਈਆਂ ਨੇ, ਅਸੀਂ ਸਾਰਿਆਂ ਨੂੰ ਉਹ ਜਿਹੜੀ ਗੱਲ ਆ ਉਹ ਦੱਸਦੇ ਰਵਾਂਗੇ। ਉਹ ਬਿਲਕੁਲ ਟਰਾਂਸਪੇਰੈਂਟ ਹੋਊਗੀ, ਚਾਨਣ ਹੋਊਗਾ ਉਹਦੇ ਵਿੱਚ ਕਿ ਅਸੀਂ ਕੀ ਕਰ ਰਹੇ ਹਾਂ। ਇਹਦੇ 'ਚ ਕੋਈ ਧੋਖਾ, ਕੋਈ ਫਰੇਬ ਨਹੀਂ ਹੈ, ਕਿਉਂਕਿ ਸਾਡੇ ਕੋਲ ਇੱਕ ਰਾਹ ਆ। ਮੈਂ ਇਹ ਗੱਲ ਕਰਕੇ ਆਇਆ ਕਿ ਇਹ ਨਹੀਂ ਹੋ ਸਕਦਾ, ਇਹ ਸਾਡੇ ਪੰਜਾਬ ਦੇ ਜਿਹੜਾ ਸਿਸਟਮ ਤੋਂ ਬਾਹਰੇ ਹੋ ਕੇ ਅਦਰ ਸਟੇਟ ਜਿਹੜੀ ਆ ਉਹ ਸਾਡੇ ਤੇ ਲਾਗੂ ਧੱਕੇ ਨਾਲ ਕਰ ਰਹੀ ਹੈ। ਯੂਪੀ 'ਚ ਹੋ ਸਕਦਾ ਆ, ਪੰਜਾਬ ਦੀ ਧਰਤੀ ਤੇ ਨਹੀਂ ਹੋ ਸਕਦਾ। ਸੋ ਇੰਨੀਆਂ ਮੇਰੀਆਂ ਬੇਨਤੀਆਂ ਨੇ। ਮੇਰੇ ਨਾਲ ਤੁਸੀਂ ਕੋਈ ਗੱਲ ਕਰਨੀ, ਗੱਲ ਪੁੱਛਣੀ ਆ ਤਾਂ ਅਸੀਂ ਇੱਥੇ ਬੈਠੇ ਆ, ਆਪਾਂ ਤੁਹਾਡੇ ਚਰਨਾਂ ਦੀ ਧੂੜ ਆ। ਜਿੰਨੇ ਵੀ ਤੁਸੀਂ ਭੈਣ ਭਰਾ ਸੱਜਣ ਸਾਡੀਆਂ ਮਾਵਾਂ ਇੱਥੇ ਬੈਠੇ ਹੋ, ਭਾਈ ਅਮਰਜੀਤ ਸਿੰਘ ਜਿਹੜੇ ਨੇ ਉਹਨਾਂ ਦੀ ਸ਼ਹਾਦਤ ਹੋਈ ਆ, ਭਾਈ ਗੋਪਾਲਾ ਜੀ ਖੜੇ ਨੇ, ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਅਸੀਂ ਹਿਡਨ ਗੁਪਤ ਰੂਪ ਦੇ ਵਿੱਚ ਇੱਕ ਪ੍ਰੋਗਰਾਮ ਲਿਖਿਆ ਤੇ ਅਸੀਂ ਉੱਥੇ ਪਹੁੰਚ ਕੀਤੀ, ਪਰ ਉਹਨਾਂ ਦਾ ਉਸ ਤੋਂ ਪਹਿਲਾਂ ਹਕੂਮਤ ਨੇ ਧੱਕੇ ਨਾਲ ਜਿਹੜਾ ਹੈ ਉਹ ਸੰਸਕਾਰ ਕਰ ਦਿੱਤਾ ਸੀਗਾ। ਸਗੋਂ ਇਹਨਾਂ ਨੂੰ ਉੱਥੇ ਅਰੈਸਟ ਵੀ ਕੀਤਾ, ਆਪਾਂ ਇਕੱਠੇ ਸੀ, ਮੈਂ ਰੁੜਕੀ ਵੀ ਗਿਆ, ਹਰਿਦੁਆਰ ਵੀ, ਅਸੀਂ ਉੱਥੋਂ ਦੇ ਜਿਹੜੇ ਸੀਗੇ ਹਸਪਤਾਲ ਉਹਨਾਂ 'ਚ ਜਾ ਕੇ ਪਤਾ ਕੀਤਾ, ਪਰ ਸਾਡੀ ਕੋਈ ਪੇਸ਼ ਹਕੂਮਤ ਨੇ ਨਹੀਂ ਜਾਣ ਦਿੱਤੀ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਅਖੰਡ ਪਾਠ ਸਾਹਿਬ ਸੀ ਉਹ ਕਰਾਇਆ ਗਿਆ, ਭੋਗ ਪਾਇਆ ਗਿਆ, ਅਰਦਾਸ ਕੀਤੀ ਗਈ ਪੰਜਾਂ ਸਿੰਘਾਂ ਵੱਲੋਂ। ਸੋ ਉਹ ਸ਼ਹੀਦ ਹੋ ਗਏ ਨੇ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਭਰਾ ਜਿਹੜਾ ਉਹ ਚੜ੍ਹਦੀ ਕਲਾ 'ਚ ਰਵੇ, ਜਿੱਥੇ ਵੀ ਹੋਵੇ ਚੜ੍ਹਦੀ ਕਲਾ 'ਚ ਰਹੇ। ਤੇ ਇਹ ਪਰਿਵਾਰ ਸਾਡਾ ਆ, ਸਾਡੀ ਇਹ ਜ਼ਿੰਮੇਵਾਰੀ ਆ ਕਿ ਇਹਨਾਂ ਨੂੰ ਤੱਤੀ ਵਾ ਨਾ ਲੱਗੇ, ਅਸੀਂ ਇਹਨਾਂ ਦੇ ਇਰਦ ਗਿਰਦ ਇੱਕ ਵਾੜ ਬਣ ਕੇ ਖੜਾਂਗੇ। ਇਹ ਤੁਹਾਡੀ ਸੰਗਤ ਦੇ ਵਿੱਚ ਖੜ ਕੇ ਮੈਂ ਵਾਅਦਾ ਕਰਦਾ ਕਿ ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ, ਤੁਹਾਡਾ ਫੋਨ ਆਊਗਾ ਤੇ ਚੁੱਕਿਆ ਜਾਊਗਾ ਤੇ ਤੁਹਾਨੂੰ ਜਵਾਬਦੇਹ ਹੋਵਾਂਗੇ। ਇੰਨੀਆਂ ਮੇਰੀਆਂ ਬੇਨਤੀਆਂ ਨੇ ਜੀ। ਫਤਿਹ ਬੁਲਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ Baba bakhshish singh ਜੀ।